ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਤੇ ਅੱਜ ਆਪਾਂ ਪਹੁੰਚ ਗਏ ਹਾਂ ਗੁਰੂ ਨਾਨਕ ਸਟੇਡੀਅਮ Kapurthala. ਕਾਫੀ ਵੱਡਾ ਟੂਰਨਾਮੈਂਟ ਇੱਥੇ ਕਰਾਇਆ ਜਾ ਰਿਹਾ ਹੈ। ਪੰਜਾਬ ਅਕੈਡਮੀ ਐਸੋਸੀਏਸ਼ਨ ਦਾ ਇੱਕ ਕੱਪ ਹੋਏਗਾ, ਜਿਹਦੇ ਵਿੱਚ ਕਿ ਅੱਠ ਟਾਮਾਂ ਅੱਠ ਟੀਮਾਂ ਜਿਹੜੀਆਂ ਉਹ ਭਾਗ ਲੈਣਗੀਆਂ। ਇਸ ਟੂਰਨਾਮੈਂਟ ਨੂੰ ਕਰਾਉਣ ਵਾਲੇ ਆਰਗੇਨਾਈਜ਼ਰ ਮੇਰੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਇਹ ਜਾਣਦੇ ਹਾਂ ਕਿ ਅੱਜ ਇਸ ਟੂਰਨਾਮੈਂਟ ਤੇ ਕੀ ਕੀ ਚੀਜ਼ਾਂ ਆਪਾਂ ਨੂੰ ਨਵੀਆਂ ਦੇਖਣ ਨੂੰ ਮਿਲਣਗੀਆਂ, ਕਿਹੜੀਆਂ ਕਿਹੜੀਆਂ ਕਿਹੜੇ ਕਿਹੜੇ ਚੇਂਜਸ ਇਸ ਕੱਪ ਦੇ ਵਿੱਚ ਕੀਤੇ ਗਏ ਨੇ। ਮੇਰੇ ਨਾਲ ਬੰਤ ਭਾਜੀ ਨੇ ਜਾਂ ਮੱਖਣ ਭਾਜੀ ਨੇ। ਭਾਜੀ, ਜਿਹੜਾ ਇਹ ਟੂਰਨਾਮੈਂਟ ਅੱਜ ਥੋੜਾ ਵੱਖਰਾ ਦੇਖਣ ਨੂੰ ਮਿਲ ਰਿਹਾ, ਕਾਫੀ ਚੀਜ਼ਾਂ ਇੱਥੇ ਜਿਹੜੀਆਂ ਸਾਨੂੰ ਵੱਖਰੀਆਂ ਦੇਖਣ ਨੂੰ ਮਿਲ ਰਹੀਆਂ, ਕੀ ਪਲਾਨਿੰਗ ਹੈ ਇਸ ਟੂਰਨਾਮੈਂਟ ਦੀ, ਕੀ ਕੁਛ ਸਾਨੂੰ ਦੇਖਣ ਨੂੰ ਮਿਲੂਗਾ ਇਹਦੇ ਤੇ?
ਇਦਾਂ ਜੀ ਐਤਕੀ ਇਹ ਕੀਤਾ ਗਿਆ, ਸਾਰੇ ਸਾਰੇ ਵੀਰਾਂ ਨੇ ਸਲਾਹ ਕਰਕੇ ਵੀ ਗਰਾਊਂਡ 'ਚ ਕੋਈ ਕਿਸਮ ਦੀ ਕੋਈ ਇੰਟਰਫੇਰੈਂਸ ਨਹੀਂ ਹੋਊਗੀ, ਕਮੈਂਟਰੀ ਇਕੱਲੀ ਕਬੱਡੀ ਤੇ ਹੋਊਗੀ, ਕਮੈਂਟਰੀ ਵਾਲੇ ਵੱਖਰੇ ਬਿਠਾ ਦਿੱਤੇ ਗਏ ਆ। ਕੋਈ ਐਵੇਂ ਹੀ ਕਈ ਵਾਰੀ ਕੀ ਹੁੰਦਾ ਆ ਵੀ ਥੋੜੇ ਜਿਹੇ ਪੈਸੇ ਲਾ ਕੇ ਲੋਕੀ ਦਿੰਦੇ ਨਹੀਂ, ਉਹਨਾਂ ਸਾਰੇ ਬਾਲਰੇਸ਼ਨ ਹੁੰਦੀ ਆ ਤੇ ਕਬੱਡੀ ਦੀ ਕਮੈਂਟਰੀ ਘੱਟ ਹੁੰਦੀ, ਲੋਕਾਂ ਦੇ ਨਾਂ ਜ਼ਿਆਦਾ ਬੋਲ ਹੁੰਦੇ ਆ। ਇਹ ਥੋੜੀਆਂ ਜਿਹੀਆਂ ਚੀਜ਼ਾਂ ਦਾ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ, ਜੇ ਹੋ ਗਿਆ ਤਾਂ ਬਾਕੀ ਮਹਾਰਾਜ ਨੂੰ ਪਤਾ ਜੀ, ਕੋਸ਼ਿਸ਼ ਆ ਸਾਡੀ ਜੀ।
ਅੱਛਾ ਭਾਜੀ, ਜਿਹੜਾ ਇਹ ਟੂਰਨਾਮੈਂਟ ਹੈ ਇਹਦਾ ਇਨਾਮ ਤੁਸੀਂ ਅੱਜ ਕਿੰਨਾ ਰੱਖਿਆ, ਪਹਿਲਾ ਤੇ ਦੂਜਾ ਇਨਾਮ ਕਿੰਨਾ ਰੱਖਿਆ?
ਪਹਿਲਾਂ ਤਾਂ ਜੀ ਸਾਰੇ ਸੁਣਨ ਵਾਲੇ ਤਿੰਨ ਸੌ ਪੈਂਹਠ ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇਹਦਾ ਇਨਾਮ ਆ ਦੋ ਲੱਖ ਪਹਿਲੇ ਨੰਬਰ ਤੇ, ਸੈਕੰਡ ਨੂੰ ਇੱਕ ਲੱਖ ਪੰਜਾਹ ਹਜ਼ਾਰ, ਚਾਲੀ ਚਾਲੀ ਹਜ਼ਾਰ ਪਾਰਟੀਸਪੇਟ ਸਾਰੀਆਂ ਟੀਮਾਂ ਨੂੰ ਜੀ।
ਅੱਛਾ ਭਾਜੀ, ਮੈਂ ਤੁਸੀਂ ਮੇਰੇ ਮੈਂ ਕਹੂੰਗਾ ਤੁਹਾਨੂੰ ਕਿ ਮੇਰੇ ਨਾਲ ਚੱਲੋ। ਮੈਂ ਨਾ ਇੱਥੇ ਬਹੁਤ ਸਾਰੇ ਮੋਟਰਸਾਈਕਲ ਖੜੇ ਦਿਖਾਈ ਦੇ ਰਹੇ ਨੇ, ਉਹ ਕਿਹਨੂੰ ਦੇਣੇ ਨੇ, ਨਾਲੇ ਆਪਾਂ ਉਹ ਦਰਸ਼ਕਾਂ ਨੂੰ ਦਿਖਾ ਦਈਏ ਤੇ ਨਾਲੇ ਆਪਾਂ ਨੂੰ ਪਤਾ ਲੱਗੇ। ਜਿੱਦਾਂ ਇਹ ਮੋਟਰਸਾਈਕਲ, ਬੁਲਟ ਮੋਟਰਸਾਈਕਲ ਭਾਜੀ, ਇਹ ਕਿਹਨਾਂ ਨੂੰ ਦੇਣਾ ਹੈਗਾ?
ਇਹ ਤੇ ਜੀ ਪਲੇਅਰ ਆ ਕਬੱਡੀ ਦਾ ਮਾਨਕ ਧਾਲੀਵਾਲ, ਉਹਨੂੰ ਵਿਰਕ ਭਰਾਵਾਂ ਵੱਲੋਂ ਐਤਕੀ ਦੇਣ ਲੱਗਿਆ ਜੀ। ਹਾਂਜੀ, ਕਬੱਡੀ ਦਾ ਪਲੇਅਰ ਆ।
ਇਸ ਤੋਂ ਅੱਗੇ ਵੀ ਆਪਾਂ ਨੂੰ ਚਾਰ ਮੋਟਰਸਾਈਕਲ ਹੋਰ ਖੜੇ ਆ ਭਾਜੀ, ਇਹ ਕਿਹਨਾਂ ਨੂੰ ਦੇਣੇ?
ਛੇ ਮੋਟਰ
ਛੇ ਮੋਟਰਸਾਈਕਲ ਆ ਜੀ, ਛੇ ਨਹੀਂ ਅੱਠ ਮੋਟਰਸਾਈਕਲ ਆ ਟੋਟਲ, ਜਿਹਦੇ ਵਿੱਚੋਂ ਦੋ ਤਾਂ ਬੈਸਟ ਰੇਡਰ ਸਟਾਪਰ ਲਈ ਆ ਜੀ, ਬਾਕੀ ਛੇ ਮੋਟਰਸਾਈਕਲ ਲੱਕੀ ਡਰਾਅ ਵਿੱਚ ਨਿਕਲਣਗੇ। ਹਰ ਮੈਚ ਇੱਕ ਮੋਟਰਸਾਈਕਲ ਨਿਕਲਣਾ,
ਅੱਛਾ, ਯਾਨੀ ਟੋਟਲ ਅੱਠ ਮੈਚ ਤੇ ਹਰ ਮੈਚ ਦੇ ਵਿੱਚੋਂ ਇੱਕ ਮੋਟਰਸਾਈਕਲ ਦਰਸ਼ਕਾਂ ਲਈ ਹੋ ਜੀ।
ਸੱਤ ਮੈਚਾਂ 'ਚ ਨਿਕਲਣੇ, ਸੱਤ ਮੈਚ, ਛੇ ਮੋਟਰਸਾਈਕਲ ਤੇ ਸੱਤਵੇਂ ਮੈਚ ਟਰੈਕਟਰ। ਹਰ ਮੈਚ ਇੱਕ ਡਰਾਅ ਨਿਕਲਿਆ ਕਰਨਾ, ਉਹਦੇ ਵਿੱਚ ਇਦਾਂ ਵੀ ਇੱਕ ਮੋਟਰਸਾਈਕਲ ਹਰ ਡਰਾਅ 'ਚ, ਉਦੋਂ ਬਾਅਦ ਚ ਫਾਈਨਲ ਦੇ ਵਿੱਚ ਟਰੈਕਟਰ ਨਿਕਲਿਆ ਕਰਨਾ।
ਨਹੀਂ ਭਾਜੀ, ਦੇਖੋ ਮੈਂ ਕਾਫੀ ਅਸੀਂ ਟੂਰਨਾਮੈਂਟ ਕਵਰ ਕਰਦੇ ਹਾਂ ਤੇ ਦੇਖਿਆ ਮੋਟਰਸਾਈਕਲ ਤੱਕ ਤਾਂ ਦੇਖਿਆ ਸੀ, ਪਰ ਟਰੈਕਟਰ ਵਾਲਾ ਸਕੀਮ ਕਿਵੇਂ ਆਈ ਤੇ ਇਹ ਦਰਸ਼ਕਾਂ ਨੂੰ ਦੇਣ ਦਾ ਫੈਸਲਾ ਜਿਹੜਾ ਇਹ ਕਿਉਂ ਕੀਤਾ ਗਿਆ ਭਾਜੀ?
ਨਹੀਂ ਜੀ, ਇਹ ਇਦਾਂ ਗੱਲ ਹੋਈ ਹੈ ਜੀ, ਆਪਣੇ ਜਿੱਦਾਂ ਲੋਕੀ ਕਹਿੰਦੇ ਘਰ ਦੇ ਗਾਲਾਂ ਕੱਢਦੇ ਕਈ ਵਾਰੀ ਵੀ ਤੁਸੀਂ ਕਬੱਡੀ ਵੇਖਣ ਚਾਹੀਦਾ, ਨੂੰ ਕਬੱਡੀ ਦੇ ਕੀ ਦੇਣਾ ਆ। ਉਹ ਫਿਰ ਜਿੱਦਾਂ ਹੁਣ ਦਰਸ਼ਕ ਆਉਣਗੇ, ਜਦੋਂ ਟਰੈਕਟਰ ਲੈ ਕੇ ਗਏ ਨੇ, ਘਰੇ ਜਾ ਕੇ ਘਰਦਿਆਂ ਨੂੰ ਖੁਸ਼ ਕਰਨਾ, ਪਿੰਡ ਦੇ ਨੂੰ ਖੁਸ਼ ਕਰਨਾ, ਅਸੀਂ ਕਬੱਡੀ ਵੇਖਣ ਗਏ ਸੀਗੇ ਤੇ ਅਸੀਂ ਟਰੈਕਟਰ ਲਿਆਂਦਾ, ਅਸੀਂ ਮੋਟਰਸਾਈਕਲ ਲਿਆਂਦਾ, ਨਾਲੇ ਘਰ ਦੇ ਖੁਸ਼ ਆ। ਨਹੀਂ ਤਾਂ ਕਹਿੰਦੇ ਜੀ ਪਲੇਅਰਾਂ ਨੂੰ ਪੈਸੇ ਮਿਲਣੇ ਆ, ਜਿਹੜੇ ਤੁਸੀਂ ਚੱਲੇ ਆ ਉਹ ਤਾਂ ਤੁਸੀਂ ਧੱਕੇ ਖਾ ਕੇ ਆ ਜਾਣਾ ਆ। ਵੀ ਜਦੋਂ ਲੈ ਕੇ ਗਏ ਕੋਈ ਨਾ ਕੋਈ ਲੋਕਾਂ ਨੇ ਖੁਸ਼ ਹੋਣਾ, ਨਾਲੇ ਲੋਕੀ ਇੰਜੋਇਮੈਂਟ ਕਰਨਗੇ। Thank you ਜੀ।
ਇਹ ਤਾਂ ਹੈ ਜੀ, ਬਿਲਕੁਲ ਭਾਜੀ, ਲੱਡੂ ਭਾਜੀ। ਅੱਛਾ ਭਾਜੀ, ਹੁਣ ਇਹ ਸਾਰੇ ਜਿਹੜੇ ਇਨਾਮ ਹੈ ਇਹਨਾਂ ਨੂੰ ਕੱਢਣ ਦਾ ਤਰੀਕਾ ਕੀ ਰਹੂਗਾ, ਕਿਵੇਂ ਦਿੱਤੇ ਜਾਣਗੇ ਦਰਸ਼ਕਾਂ ਨੂੰ, ਕਿਵੇਂ ਚੁਣਿਆ ਜਾਊਗਾ?
ਲੱਕੀ ਡਰਾ ਜੀ ਆਪਾਂ ਕੂਪਨ ਆ, ਉਹ ਸਾਰੇ ਹੁਣ ਅਸੀਂ ਸ- ਸੰਗਤ ਵਿੱਚ ਵੰਡ ਦੇਣੇ ਆ। ਉਹ ਕੱਲਾ ਕੱਲਾ ਕੱਢ ਕੇ ਗਰਾਊਂਡ ਵਿੱਚ ਜਾ ਕੇ ਬੰਦੇ ਤੇ ਸਾਡੀ ਕਮੇਟੀ ਕੱਢੂਗੀ, ਉਹ ਕੱਢ ਕੇ ਲੌਸ ਕਰਾਂਗੇ, ਜਿਹਦੇ ਆ ਗਿਆ ਉਹਨੂੰ ਰਾਈਟ ਵੇ ਦੇਈ ਜਾਵਾਂਗੇ ਜੀ।
ਹਾਂਜੀ,
ਮਤਲਬ ਇਹ ਦਰਸ਼ਕਾਂ ਦੇ ਲਈ ਹੈਗਾ। ਅੱਛਾ,
ਸਭ ਸਭ ਕੁਝ ਦਰਸ਼ਕਾਂ ਦਾ ਜੀ। ਫੋਰ ਟਰੈਕਟਰ ਵੀ, ਛੇ ਮੋਟਰਸਾਈਕਲ, ਇਹ ਦਰਸ਼ਕਾਂ ਦੇ ਆ ਜੀ। ਹਾਂਜੀ।
ਚਲੋ ਭਾਜੀ, ਤੁਹਾਡਾ ਬਹੁਤ ਵਧੀਆ ਉਪਰਾਲਾ ਤੇ ਬਹੁਤ ਇਹ ਇੱਕ ਵੱਖਰੀ ਚੀਜ਼ ਸਾਨੂੰ ਦੇਖਣ ਨੂੰ ਮਿਲੀ ਹੈ। ਬਾਕੀ ਜੋ ਗਰਾਊਂਡ ਦਾ ਡਿਸਪਲਿਨ ਹੈ, ਉਹ ਆਉਣ ਵਾਲੇ ਮੈਚਾਂ 'ਚ ਅਸੀਂ ਦੇਖਾਂਗੇ। ਅਸੀਂ ਚਾਹਾਂਗੇ ਕਿ ਤੁਸੀਂ ਇੱਕ ਨਵੇਂ ਕਿਸਮ ਦੀ ਜਿਹੜੀ ਕਬੱਡੀ ਹੈ, ਇੱਕ ਸਾਫ਼ ਸੁਥਰੀ ਕਬੱਡੀ ਦੀ ਜਿਹੜੀ ਇੱਕ ਤਸਵੀਰ ਇੱਥੇ ਦਿਓ, ਜਿਹੜੇ ਬਾਕੀ ਦੇ ਟੂਰਨਾਮੈਂਟ ਜਿਹੜੇ ਆ ਉਹਨੂੰ ਵੀ ਉਹ ਇਸ ਤਸਵੀਰ ਨੂੰ ਫੋਲੋ ਕਰਨ। ਬਹੁਤ ਬਹੁਤ ਸ਼ੁਕਰੀਆ ਭਾਜੀ ਤੁਹਾਡਾ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, thank you. ਸੋ ਦੋਸਤੋ, ਬਹੁਤ ਬਹੁਤ ਸ਼ੁਕਰੀਆ ਭਾਜੀ। ਤੋ ਦੋਸਤੋ, ਇਹ ਟੂਰਨਾਮੈਂਟ ਕਰਾਉਣ ਵਾਲੇ ਆਰਗੇਨਾਈਜ਼ਰ ਸੀਗੇ, ਸਾਰਾ ਇੱਕ ਇੱਕ ਕਲੱਬ ਸੀ ਜਿਨ੍ਹਾਂ ਨੇ ਇਹ ਪ੍ਰਬੰਧ ਕੀਤਾ। ਪਹਿਲੀ ਵਾਰ ਇਹ ਹੋ ਰਿਹਾ ਹੈ ਕਿ ਇਹ ਮੋਟਰਸਾਈਕਲ ਜਿਹੜੇ ਚਾਰ ਮੋਟਰਸਾਈਕਲ ਇੱਧਰ ਖੜੇ ਨੇ ਤੇ ਦੋ ਮੋਟਰਸਾਈਕਲ ਜਿਹੜੇ ਇਸ ਸਾਈਡ ਖੜੇ ਨੇ, ਇਹ ਦਿੱਤੇ ਜਾਣੇ ਨੇ ਦਰਸ਼ਕਾਂ ਨੂੰ। ਇਹ ਦੋ ਮੋਟਰਸਾਈਕਲ ਜਿਹੜੇ ਹੈਗੇ ਆ ਬੈਸਟ ਰੇਡਰ ਤੇ ਜਾਫੀ ਦੇ ਲਈ ਹੈ ਔਰ ਇੱਕ ਬੁਲਟ ਮੋਟਰਸਾਈਕਲ ਜਿਹੜਾ ਉਹ ਦਿੱਤਾ ਜਾਣਾ ਹੈ ਮਾਨਕ ਧਾਲੀਵਾਲ ਬੇਟ ਨੂੰ। ਸੋ ਦੋਸਤੋ, ਅੱਜ ਦਾ ਇੱਕ ਕਪੂਰਥਲੇ ਦਾ ਜਿਹੜਾ ਕੱਪ ਹੈ, ਇਹ ਪੰਜਾਬ ਅਕੈਡਮੀ ਐਸੋਸੀਏਸ਼ਨ ਦਾ ਕੱਪ ਹੈ। ਤੁਸੀਂ ਇਹਨੂੰ ਇੰਜੋਏ ਕਰਦੇ ਰਹੋ ਔਰ ਦੇਖੋ ਕਿ ਕਿਹੜੇ ਕਿਹੜੇ ਲੱਕੀ ਦਰਸ਼ਕ ਹੋਣਗੇ ਜਿਹੜੇ ਇਹ ਮੋਟਰਸਾਈਕਲ ਜਿੱਤਣਗੇ, ਔਰ ਨਾਲ ਹੀ ਦੇਖੋ ਕਿ ਕਿਹੜੇ ਉਹ ਖਿਡਾਰੀ ਹੋਣਗੇ ਜਿਹੜੇ ਆ ਦੋ ਮੋਟਰਸਾਈਕਲ ਜਿਹੜੇ ਬੈਸਟ ਵਾਲੇ ਆ ਇਹ ਜਿੱਤਣਗੇ। ਸਾਡੇ ਨਾਲ ਅੱਜ ਤੁਸੀਂ ਸਾਰਾ ਦਿਨ ਜੁੜ ਕੇ ਰਹਿਣਾ ਔਰ ਸਾਡੀ ਵੀਡੀਓ ਨੂੰ ਥੰਬਸ ਅਪ ਦਾ ਬਟਨ ਜਿਹੜਾ ਕਲਿੱਕ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦੇਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦਾ ਦਿਨ ਕਪੂਰਥਲੇ ਇਸ ਕਬੱਡੀ ਕੱਪ ਦੇ ਲਈ ਤੁਸੀਂ ਆਪਣਾ ਟਾਈਮ ਕੱਢ ਕੇ ਰੱਖੋ। ਬਹੁਤ ਬਹੁਤ ਧੰਨਵਾਦ।